ਇੱਕ ਵਾਰ ਨਾ ਇੱਕ ਬਜ਼ੁਰਗ ਨੇ ਆਪਣੇ ਆਸੇ-ਪਾਸੇ ਖਬਰ ਫੈਲਾ ਦਿੱਤੀ ਵੀ ਜੋ ਆਪਣੇ ਗੁਆਂਢ ਦੇ ਵਿੱਚ ਨੌਜਵਾਨ ਮੁੰਡਾ ਰਹਿੰਦਾ ਵੀ ਉਹ ਚੋਰ ਆ। ਖਬਰ ਕਾਫੀ ਫੈਲ ਗਈ। ਖਬਰ ਅੱਗੇ ਦੀ ਅੱਗੇ ਜਾ ਪਹੁੰਚੀ ਪੁਲਿਸ ਕੋਲੇ। ਕਿਸੇ ਦੇ ਕਹਿਣ ਤੇ ਪੁਲਿਸ ਨੇ ਕੇਸ ਦਰਜ ਕਰ ਲਿਆ ਤੇ ਉਹਨੂੰ ਗ੍ਰਿਫਤਾਰ ਕਰਕੇ ਲੈ ਗਏ। ਡੇਢ ਦੋ ਸਾਲ ਕੇਸ ਚੱਲਿਆ ਤੇ ਕੇਸ ਤੋਂ ਪਤਾ ਲੱਗਿਆ ਕਿ ਉਹ ਨਿਰਦੋਸ਼ ਹੈ, ਸਾਬਤ ਹੋ ਗਿਆ ਕਿ ਉਹਦਾ ਕੋਈ ਕਸੂਰ ਨਹੀਂ, ਉਹਨੇ ਕੋਈ ਚੋਰੀ ਨਹੀਂ ਕੀਤੀ। ਤਾਂ ਮੁੰਡਾ ਜਦੋਂ ਹੀ ਜੇਲ੍ਹ ਚੋਂ ਬਾਹਰ ਆਇਆ ਛੁੱਟ ਕੇ, ਉਹਨੂੰ ਪਤਾ ਲੱਗਿਆ ਕਿ ਕਿਹਨੇ ਖਬਰ ਫੈਲਾਈ ਸੀ, ਉਹਨੇ ਉਹਦੇ 'ਤੇ ਕੇਸ ਕਰ ਦਿੱਤਾ ਮਾਨਹਾਨੀ ਦਾ ਕਿ ਮੇਰਾ ਰੈਪੂਟੇਸ਼ਨ ਬਹੁਤ ਸਟੇਕ 'ਤੇ ਲੱਗਿਆ ਇਸ ਬੰਦੇ ਕਰਕੇ ਤੇ ਇਹ ਤੋਂ ਉਹਦਾ ਮੁਆਵਜ਼ਾ ਲਵਾਇਆ ਜਾਵੇ, ਇਹਨੂੰ ਸਜ਼ਾ ਦਿੱਤੀ ਜਾਵੇ। ਪਹਿਲੀ ਸੁਣਵਾਈ ਹੋਈ ਤੇ ਜੱਜ ਨੇ ਉਹ ਬਜ਼ੁਰਗ ਨੂੰ ਅਦਾਲਤ 'ਚ ਬੁਲਾ ਲਿਆ। ਕਹਿੰਦੇ ਕਿ ਤੂੰ ਸਜ਼ਾ ਦਾ ਹੱਕਦਾਰ ਹੈ, ਤੂੰ ਝੂਠੀ ਖਬਰ ਫੈਲਾਈ। ਉਹ ਕਹਿੰਦਾ ਮੈਂ ਤਾਂ ਸਿਰਫ ਕਮੈਂਟ ਹੀ ਕੀਤਾ ਸੀ, ਕਿਸੇ ਕੋਲ ਗੱਲ ਹੀ ਕੀਤੀ ਸੀ, ਮੈਨੂੰ ਲੱਗਿਆ ਮੈਂ ਕਹਿ ਤਾ। ਕੇਸ ਚੱਲਿਆ ਤਾਂ ਪਤਾ ਚੱਲ ਗਿਆ ਵੀ ਇਹ ਨਿਰਦੋਸ਼ ਆ, ਠੀਕ ਆ, ਉਹ ਛੁੱਟ ਵੀ ਤਾਂ ਗਿਆ, ਪਰ ਮੈਨੂੰ ਸਜ਼ਾ ਕਿਉਂ? ਜੱਜ ਉਹਨੂੰ ਕਹਿੰਦਾ ਕਿ ਇੱਦਾਂ ਕਰ, ਜੋ ਜੋ ਤੂੰ ਇਹਦੇ ਬਾਰੇ ਬੋਲਿਆ ਸੀ ਉਹ ਇੱਕ ਕਾਗਜ਼ 'ਤੇ ਲਿਖ ਲਾ ਤੇ ਕਾਗਜ਼ ਦੇ ਛੋਟੇ ਛੋਟੇ ਸੌ ਦੋ ਸੌ ਪੀਸ ਬਣਾ ਲਾ ਤੇ ਘਰ ਨੂੰ ਜਾਂਦਾ ਹੋਇਆ ਨਾ ਇੱਕ ਇੱਕ ਕਰਕੇ ਰਸਤੇ ਦੇ ਵਿੱਚ ਸੁੱਟਦਾ ਜਾਈਂ। ਫਿਰ ਕਹਿੰਦਾ ਬਾਕੀ ਸੁਣਵਾਈ ਅਗਲੇ ਹਫ਼ਤੇ ਹੋਊ। ਹੁਣ ਬਜ਼ੁਰਗ ਉਸੇ ਤਰ੍ਹਾਂ ਹੀ ਕਰਦਾ ਗਿਆ, ਪੇਜ ਦੇ ਉੱਤੇ ਲਿਖ ਲਿਆ ਉਹਨੇ ਵੀ ਉਹਦੇ ਬਾਰੇ ਜੋ ਮੰਦਾ ਚੰਗਾ ਕਿਹਾ ਸੀ, ਛੋਟੇ ਛੋਟੇ ਟੁਕੜੇ ਕਰ ਲਏ, ਇੱਕ ਇੱਕ ਕਰਕੇ ਸੁੱਟਦਾ ਗਿਆ। ਘਰ ਤੱਕ ਪਹੁੰਚਿਆ, ਖਤਮ ਕਰ ਲਏ ਸਾਰੇ ਸੁੱਟ ਕੇ। ਅਗਲੇ ਹਫ਼ਤੇ ਫਿਰ ਸੁਣਵਾਈ ਹੋਈ ਤੇ ਜਦੋਂ ਬਜ਼ੁਰਗ ਸੁਣਵਾਈ ਲਈ ਪਹੁੰਚਿਆ ਤਾਂ ਜੱਜ ਉਹਨੂੰ ਕਹਿੰਦਾ ਵੀ ਹੁਣ ਉਹ ਸਾਰੇ ਟੁਕੜੇ ਇਕੱਠੇ ਕਰਕੇ ਲੈ ਕੇ ਆ ਜਿਹੜੇ ਕਹਿੰਦਾ ਪਿਛਲੀ ਵਾਰ ਤੂੰ ਸੁੱਟ ਕੇ ਗਿਆ ਸੀ। ਬਜ਼ੁਰਗ ਨੂੰ ਬੜੀ ਹੈਰਾਨੀ ਹੋਈ, ਗੁੱਸਾ ਵੀ ਆ ਗਿਆ। ਉਹ ਕਹਿੰਦਾ ਮੈਂ ਕਿਵੇਂ ਲਿਆ ਸਕਦਾ, ਕੀ ਪਤਾ ਕਿੱਥੇ ਚਲੇ ਗਏ, ਹਵਾ ਕਿੱਥੇ ਕਿੱਥੇ ਉਡਾ ਕੇ ਲੈ ਗਈ ਉਹਨਾਂ ਨੂੰ, ਹੁਣ ਮੈਂ ਕਿਵੇਂ ਇਕੱਠੇ ਕਰੂੰਗਾ? ਜੱਜ ਉਹਨੂੰ ਕਹਿੰਦਾ ਇਸੇ ਤਰ੍ਹਾਂ ਹੀ ਤੂੰ ਕਹਿੰਦਾ ਨਾ ਸਿਰਫ ਕਮੈਂਟ ਹੀ ਹੈ, ਮੈਂ ਤਾਂ ਸਿਰਫ ਦੋ ਸ਼ਬਦ ਹੀ ਬੋਲੇ ਸੀ ਤੇ ਉਹ ਕਿੱਥੇ ਕਿੱਥੇ ਪਹੁੰਚ ਗਏ। ਸਜ਼ਾ ਤੇ ਇੱਕ ਪਾਸੇ ਹੈ, ਪਰ ਕੀ ਜਿੱਥੇ ਜਿੱਥੇ ਪਹੁੰਚੇ ਆ ਤੈਨੂੰ ਪਤਾ ਵੀ ਉਹ ਕਿੱਥੇ ਕਿੱਥੇ ਪਹੁੰਚ ਗਏ? ਪਹਿਲੀ ਗੱਲ ਤਾਂ ਤੈਨੂੰ ਪਤਾ ਨਹੀਂ। ਦੂਜੀ, ਜਿੱਥੇ ਜਿੱਥੇ ਪਹੁੰਚ ਗਏ, ਜਿਨ੍ਹਾਂ ਲੋਕਾਂ ਦੇ ਮਨ ਦੇ ਵਿੱਚ ਇਹਦਾ ਰੈਪੂਟੇਸ਼ਨ ਖਰਾਬ ਹੋ ਗਿਆ, ਕੀ ਉੱਥੇ ਜਾ ਕੇ ਫਿਕਸ ਕੀਤਾ ਜਾ ਸਕਦਾ? ਨਹੀਂ ਕੀਤਾ ਜਾ ਸਕਦਾ। ਇਸੇ ਕਰਕੇ ਤੂੰ ਸਜ਼ਾ ਦਾ ਹੱਕਦਾਰ ਹੈ। ਹੁੰਦਾ ਨਾ ਸਾਡੇ ਨਾਲ ਵੀ, ਅਸੀਂ ਜਾਣੇ ਜਾਣ ਜਾਣੇ ਦੇ ਵਿੱਚ ਕਦੇ ਕਦੇ ਕਿਸੇ ਦੀ ਸ਼ਾਨ ਦੇ ਖਿਲਾਫ ਦੋ ਸ਼ਬਦ ਬੋਲ ਦਿੰਦੇ ਹਾਂ ਜਾਂ ਕਿਸੇ ਦੀ ਹਾਮੀ 'ਚ ਹਾਮੀ ਭਰ ਦਿੰਦੇ ਹਾਂ, ਫਿਰ ਨਾਲ ਆਪਣਾ ਵੀ ਇੱਕ ਟੋਟਕਾ ਕੱਢ ਦਿੰਦੇ ਹਾਂ। ਆਮ ਹੀ ਹੁੰਦਾ ਸਾਡੇ ਸਮਾਜ 'ਚ, ਸਾਰਿਆਂ ਨੇ ਕਿਤੇ ਨਾ ਕਿਤੇ ਕੀਤਾ ਹੋਊਗਾ, ਅਸੀਂ ਵੀ ਕੀਤਾ ਹੋਊਗਾ। ਔਰ ਬਾਅਦ 'ਚ ਰੀਅਲਾਈਜ਼ ਹੁੰਦਾ ਕਿ ਮੇਰੇ ਸ਼ਬਦ ਇਹ ਜ਼ਰੂਰੀ ਨਹੀਂ ਸੀ ਕਹਿਣੇ।
ਇਹ ਸਟੋਰੀ ਮੈਨੂੰ ਬਹੁਤ ਕੁਝ ਸਿਖਾ ਕੇ ਗਈ ਹੈ, ਮੈਨੂੰ ਬਹੁਤ ਪਿਆਰੀ ਲੱਗੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ। ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਜਸਵੀਰ ਕੌਰ ਤੇ ਤੁਸੀਂ ਵੇਖ ਰਹੇ ਹੋ Jdhaliwal Talks. ਜੇ ਤੁਹਾਨੂੰ ਮੇਰੀ ਸਟੋਰੀਜ਼ ਚੰਗੀਆਂ ਲੱਗਦੀਆਂ ਨੇ ਤਾਂ ਮੈਨੂੰ ਸਬਸਕ੍ਰਾਈਬ ਕਰ ਸਕਦੇ ਹੋ YouTube channel ਤੇ, TikTok ਤੇ, Facebook ਤੇ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ Jdhaliwal Talks ਨੂੰ, ਹਰ ਹਫਤੇ ਇੱਕ ਨਵੀਂ ਸਟੋਰੀ ਸੁਣਨ ਲਈ। ਸਤਿ ਸ਼੍ਰੀ ਅਕਾਲ, ਆਪਾਂ ਮਿਲਦੇ ਹਾਂ ਅਗਲੇ ਹਫਤੇ ਇੱਕ ਨਵੀਂ ਸਟੋਰੀ ਨਾਲ।